ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਚੈਨਲ ਰਿਸ਼ਤੇ ਰਿਸ਼ਤੇ ਵਿੱਚ। ਜੇਕਰ ਤੁਸੀਂ ਵੀ ਆਪਣੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਤੇ ਵੀਡੀਓ ਨੂੰ ਜਰੂਰ ਪੂਰਾ ਦੇਖਿਆ ਕਰੋ, ਕਿਉਂਕਿ ਸਾਰੇ ਰਿਸ਼ਤੇ ਆਪਣੇ ਕੰਮ ਦੇ ਹੁੰਦੇ ਨੇ। ਨਾਲ ਹੀ ਆਪਣਾ WhatsApp number ਦਿੱਤਾ ਗਿਆ, ਜੇਕਰ ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਪਾਉਣਾ ਚਾਹੁੰਦੇ ਹੋ ਤਾਂ ਸਾਨੂੰ WhatsApp ਦੇ ਉੱਪਰ ਮੈਸੇਜ ਕਰੋ ਤੇ ਆਪਣਾ ਬਾਇਓਡਾਟਾ ਭੇਜੋ ਤੇ ਅੱਗੇ ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਤੁਹਾਨੂੰ ਦੱਸ ਦਿੱਤਾ ਜਾਵੇਗਾ WhatsApp ਦੇ ਉੱਪਰ। ਤੇ ਐਡ ਵੇਖ ਕੇ ਜਿਹੜਾ ਵੀ ਰਿਸ਼ਤਾ ਤੁਸੀਂ ਕਰਨਾ, ਆਪਣੀ ਜ਼ਿੰਮੇਵਾਰੀ ਤੇ ਪੱਕਾ ਕਰਨਾ, ਕਿਉਂਕਿ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਿਆ ਕਰੋ ਰਿਸ਼ਤੇ ਦੀ, ਕਿਉਂਕਿ ਸਾਡਾ ਕੰਮ ਸਿਰਫ ਐਡ ਪਾਉਣ ਦਾ ਹੁੰਦਾ ਜੀ, ਅਸੀਂ ਖੁਦ ਰਿਸ਼ਤੇ ਨਹੀਂ ਕਰਵਾਉਂਦੇ। ਤਾਂ ਅੱਜ ਆਪਾਂ ਲੈ ਕੇ ਆਏ ਹਾਂ ਫਿਰ ਤੁਹਾਡੇ ਲਈ ਕੁਝ ਨਵੇਂ ਰਿਸ਼ਤੇ ਆ, ਉਹ ਸ਼ੁਰੂ ਕਰਦੇ ਹਾਂ। ਤੇ ਪਹਿਲਾ ਰਿਸ਼ਤਾ ਨੋਟ ਕਰੋ ਜੀ, ਨਾਮ ਸਿੰਘ, ਕਾਸਟ ਜੱਟ ਸਿੱਖ ਜੀ, ਪਤਾ ਤਰਨਤਾਰਨ, ਉਮਰ ਹੈ ਪੰਦਰਾਂ ਗਿਆਰਾਂ ਸਤਾਨਵੇਂ ਦਾ ਜਨਮ ਹੈ ਜੀ ਤੇ ਕੱਦ ਛੇ ਫੁੱਟ ਹੈ ਮੁੰਡੇ ਦਾ। ਪੜ੍ਹਾਈ ਕਰੀ ਹੋਈ ਆ ਇਹਨਾਂ ਨੇ ਮਾਸਟਰ ਡਿਗਰੀ ਤੇ ਭੈਣ ਇੱਕ ਮੈਰਿਡ ਹੈ ਇਹਨਾਂ ਦੀ। ਤੇ ਕੰਮ ਹੈ ਜੀ ਇਹਨਾਂ ਦਾ ਆਸਟ੍ਰੇਲੀਆ ਦੇ ਵਿੱਚ ਵਰਕ ਪਰਮਿਟ ਤੇ ਨੇ ਇਹ ਤੇ ਦਸ ਕਿੱਲੇ ਜ਼ਮੀਨ ਹੈ ਇਹਨਾਂ ਕੋਲ, ਸ਼ਹਿਰੀ ਪ੍ਰੋਪਰਟੀ ਆ ਤੇ ਪੀ ਆਰ ਅਪਲਾਈ ਕਰੀ ਹੋਈ ਹੈ ਇਹਨਾਂ ਦੀ ਆਸਟ੍ਰੇਲੀਆ ਦੇ ਵਿੱਚ। ਤੇ ਇਹਨਾਂ ਦੀ ਮੰਗ ਹੈ ਕਿ ਕੁੜੀ ਆਸਟ੍ਰੇਲੀਆ ਪੀ ਆਰ ਹੋਵੇ ਤੇ ਜਾਂ ਵਰਕ ਪਰਮਿਟ ਤੇ ਹੋਵੇ ਤੇ ਜਾਂ ਫਿਰ ਪੰਜਾਬ ਤੋਂ ਹੋਵੇ ਤੇ ਡਿਗਰੀ ਕਰੀ ਹੋਵੇ ਕੁੜੀ ਨੇ ਤੇ ਕੱਦ ਪੰਜ ਫੁੱਟ ਪੰਜ ਇੰਚ ਤੋਂ ਘੱਟ ਨਾ ਹੋਵੇ। ਤੇ ਨਾਲ ਹੀ ਨੰਬਰ ਦਿੱਤਾ ਗਿਆ ਜੀ ਇਹਨਾਂ ਦਾ, ਤੁਸੀਂ ਸੰਪਰਕ ਕਰ ਸਕਦੇ ਹੋ ਤੇ ਪੂਰੀ ਜਾਣਕਾਰੀ ਲੈ ਸਕਦੇ ਹੋ ਇਹਨਾਂ ਕੋਲੋਂ। ਤੇ ਅਗਲਾ ਰਿਸ਼ਤਾ ਨੋਟ ਕਰੋ ਜੀ, ਨਾਮ ਲੜਕੇ ਦਾ ਰਿਸ਼ਤਾ ਹੈ, ਪਤਾ ਦੀਨਾ ਨਗਰ ਗੁਰਦਾਸਪੁਰ ਤੋਂ ਤੇ ਕਾਸਟ ਇਹਨਾਂ ਦੀ ਰਵਿਦਾਸੀਆ ਹਿੰਦੂ ਹੈ ਤੇ ਉਮਰ ਉੱਨੀ ਸੌ ਨੱਬੇ ਦਾ ਜਨਮ ਹੈ ਲੜਕੇ ਦਾ ਤੇ ਕੱਦ ਪੰਜ ਫੁੱਟ ਅੱਠ ਇੰਚ ਹੈ ਤੇ ਕੰਮ ਹੈ ਜੀ ਪ੍ਰਾਈਵੇਟ ਕੰਪਨੀ ਵਿੱਚ ਨੌਕਰੀ ਕਰਦੇ ਨੇ ਇਹ ਤੇ ਵਧੀਆ ਘਰ ਪਰਿਵਾਰ ਹੈ ਇਹਨਾਂ ਦਾ। ਤੇ ਮੰਗ ਹੈ ਇਹਨਾਂ ਦੀ ਕਿ ਵੈਲ ਐਜੂਕੇਟਡ ਕੁੜੀ ਹੋਵੇ, ਪੜ੍ਹੀ ਲਿਖੀ ਲੜਕੀ ਚਾਹੀਦੀ ਹੈ ਇਹਨਾਂ ਨੂੰ। ਤੇ ਨਾਲ ਹੀ ਨੰਬਰ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਨੰਬਰ ਤੋਂ ਤੇ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਰਿਸ਼ਤਾ ਕਰਿਆ ਕਰੋ। ਤੇ ਅਗਲਾ ਰਿਸ਼ਤਾ ਨੋਟ ਕਰੋ ਜੀ, ਨਾਮ ਲੜਕੇ ਦਾ ਰਿਸ਼ਤਾ, ਕਾਸਟ ਹੈ ਇਹਨਾਂ ਦੀ ਮਹਿਰਾ ਤੇ ਪਤਾ ਦਿੱਲੀ ਤੋਂ ਨੇ ਇਹ। ਉਮਰ ਹੈ ਇਹਨਾਂ ਦੀ ਤੇਰਾਂ ਤਿੰਨ ਸਤਾਨਵੇਂ ਦਾ ਜਨਮ ਹੈ ਜੀ ਤੇ ਕੱਦ ਇਹਨਾਂ ਦਾ ਪੰਜ ਫੁੱਟ ਸੱਤ ਇੰਚ ਹਾਈਟ ਹੈ ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਆ, ਦਸ ਪਾਸ ਨੇ ਇਹ। ਤੇ ਭੈਣ ਇਹਨਾਂ ਦੀ ਇੱਕ ਹੈ ਜਰਮਨ ਦੇ ਵਿੱਚ ਤੇ ਕੰਮ ਜੀ ਇਹ ਪ੍ਰਾਈਵੇਟ ਜੋਬ ਕਰਦੇ ਨੇ ਤੇ ਇਹਨਾਂ ਦਾ ਆਪਣਾ ਟਰਾਂਸਪੋਰਟ ਦਾ ਵੀ ਕੰਮ ਹੈ ਤੇ ਨਾਲ ਇਹ ਨੰਬਰ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ।
ਤੇ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ ਤੇ ਪਤਾ ਇਹਨਾਂ ਦਾ ਬ੍ਰਹਮਪੁਰ ਗੁਰਦਾਸਪੁਰ ਦੇ ਵਿੱਚ ਹੈ ਜੀ। ਤੇ ਉਮਰ ਇਹਨਾਂ ਦੀ ਤੀਹ ਚਾਰ ਉੱਨੀ ਸੌ ਨੱਬੇ ਦਾ ਬਰਥ ਹੈ ਤੇ ਪੜ੍ਹਾਈ ਇਹਨਾਂ ਨੇ ਪਲੱਸ ਟੂ ਕਰੀ ਹੋਈ ਹੈ। ਤੇ ਭੈਣ ਇਹਨਾਂ ਦੀਆਂ ਦੋ ਨੇ, ਮੈਰਿਡ ਨੇ, ਵਿਆਹੀਆਂ ਹੋਈਆਂ ਨੇ। ਤੇ ਸੌਰੀ, ਭਰਾ ਇਹਨਾਂ ਦੇ ਦੋ ਮੈਰਿਡ ਨੇ ਤੇ ਭੈਣ ਇਹਨਾਂ ਦੀ ਇੱਕ, ਉਹ ਵੀ ਮੈਰਿਡ ਹੈ, ਵਿਆਹੀ ਹੋਈ ਹੈ। ਤੇ ਕੰਮ ਇਹਨਾਂ ਕੋਲੇ ਦਸ ਕਿੱਲੇ ਜ਼ਮੀਨ ਦੇ ਨੇ ਜੀ। ਤੇ ਯੂਰਪ ਕੰਟਰੀ ਦੇ ਵਿੱਚ, ਲਟੂਨੀਆ ਕੰਟਰੀ ਹੈ, ਤੇ ਉਹਦੇ ਵਿੱਚ ਇਹ ਟਰਾਲਾ ਡਰਾਈਵਰ ਨੇ ਤੇ ਢਾਈ ਲੱਖ ਰੁਪਈਆ ਇਹਨਾਂ ਦੀ ਸੈਲਰੀ ਆ ਮੰਥਲੀ। ਤੇ ਨਾਲ ਹੀ ਇਹਨਾਂ ਦਾ ਨੰਬਰ ਦਿੱਤਾ ਗਿਆ, ਤੁਸੀਂ ਜਾਣਕਾਰੀ ਲੈ ਸਕਦੇ ਹੋ। ਤੇ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ, ਲੜਕੇ ਦਾ ਰਿਸ਼ਤਾ ਇਹ, ਪਤਾ ਗੁਰਦਾਸਪੁਰ ਤੋਂ, ਕਾਸਟ ਇਹਨਾਂ ਦੀ ਸ਼ਰਮਾ ਤੇ ਉਮਰ ਹੈ ਇਹਨਾਂ ਦੀ ਉੱਨੀ ਸੌ ਪਚਾਨਵੇਂ ਦਾ ਬਰਥ ਹੈ ਮੁੰਡੇ ਦਾ ਤੇ ਕੱਦ ਇਹਨਾਂ ਦਾ ਛੇ ਫੁੱਟ ਹਾਈਟ ਹੈ ਜੀ। ਤੇ ਭੈਣ ਇਹਨਾਂ ਦੀ ਇੱਕ ਹੈ, ਮੈਰਿਡ ਹੈ, ਵਿਆਹੀ ਹੋਈ ਨਿਊਜ਼ੀਲੈਂਡ ਦੇ ਵਿੱਚ। ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਟੂਰਿਜ਼ਮ ਤੇ ਟਰੈਵਲ ਮੈਨੇਜਮੈਂਟ ਦੀ। ਤੇ ਕੰਮ ਹੈ ਜੀ ਇਹਨਾਂ ਦਾ ਸੁਪਰਵਾਈਜ਼ਰ ਨੇ ਇਹ ਕਿਸੇ ਅਹੁਦੇ ਤੇ। ਤੇ ਪਿਤਾ ਇਹਨਾਂ ਦੇ B A M S doctor ਨੇ ਤੇ ਮਾਤਾ ਇਹਨਾਂ ਦੇ ਬਿਜ਼ਨਸ ਕਰਦੇ ਨੇ। ਤੇ ਇਹਨਾਂ ਦੀ ਮੰਗ ਹੈ ਕਿ ਕੁੜੀ ਕੈਨੇਡਾ ਦੇ ਵਿੱਚ ਪੀ ਆਰ ਹੋਵੇ ਤੇ ਜਾਂ ਵਰਕ ਪਰਮਿਟ ਤੇ ਹੋਵੇ ਤੇ ਜਾਂ ਥੋੜ੍ਹੇ ਟਾਈਮ ਤੋਂ ਜਿਹੜੇ ਡਿਵੋਰਸਡ ਨੇ ਕੁੜੀ, ਉਹ ਵੀ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਤੇ ਬਾਕੀ ਇਹਨਾਂ ਦਾ ਨਾਲ ਨੰਬਰ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਨੰਬਰ ਤੋਂ। ਤੇ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਮੋਗਾ ਤੋਂ ਨੇ ਇਹ ਤੇ ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਉਮਰ ਇਹਨਾਂ ਦੀ ਇੱਕ ਗਿਆਰਾਂ ਉੱਨੀ ਸੌ ਬਿਆਸੀ ਦਾ ਜਨਮ ਹੈ ਜੀ। ਤੇ ਕੱਦ ਇਹਨਾਂ ਦੀ ਪੰਜ ਫੁੱਟ ਅੱਠ ਇੰਚ ਹਾਈਟ ਹੈ ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਪਲੱਸ ਟੂ ਦੀ। ਤੇ ਭੈਣ ਇਹਨਾਂ ਦੀ ਇੱਕ ਅਮਰੀਕਾ ਦੇ ਵਿੱਚ ਪੀ ਆਰ ਹੈ ਜੀ। ਤੇ ਭਰਾ ਇਹਨਾਂ ਦਾ ਇੱਕ ਹੈ, ਗੌਰਮੈਂਟ ਦੇ ਵਿੱਚ ਜੋਬ ਕਰਦਾ, ਗੌਰਮੈਂਟ ਜੋਬ। ਤੇ ਮਾਤਾ ਪਿਤਾ ਨੂੰ ਅਮਰੀਕਾ ਦਾ ਗਰੀਨ ਕਾਰਡ ਮਿਲਿਆ ਹੋਇਆ ਜੀ। ਤੇ ਮੰਗ ਹੈ ਇਹਨਾਂ ਦੀ ਕਿ ਕੁੜੀ ਅਮਰੀਕਾ ਦੇ ਵਿੱਚ ਪੀ ਆਰ ਹੋਵੇ। ਤੇ ਨਾਲ ਹੀ ਇਹਨਾਂ ਦਾ ਨੰਬਰ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਲੈ ਕੇ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਰਿਸ਼ਤਾ ਕਰਿਆ ਕਰੋ। ਤੇ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਲੜਕੀ ਦਾ ਰਿਸ਼ਤਾ ਹੈ, ਪਤਾ ਇਹਨਾਂ ਦਾ ਸਿੰਘਾਂ ਵਾਲਾ ਮੋਗਾ ਤੇ ਕਾਸਟ ਇਹਨਾਂ ਦੀ ਐਸ ਸੀ ਹੈ ਜੀ, ਮਜ਼੍ਹਬੀ ਸਿੱਖ ਨੇ। ਤੇ ਉਮਰ ਹੈ ਇਹਨਾਂ ਦੀ ਸੱਤ ਬਾਰਾਂ ਦੋ ਹਜ਼ਾਰ ਪੰਜ ਦਾ ਜਨਮ ਹੈ ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਪਲੱਸ ਟੂ ਦੀ ਤੇ ਨਾਲ ਹੀ ਕੰਪਿਊਟਰ ਦਾ ਡਿਪਲੋਮਾ ਕਰਿਆ ਹੋਇਆ ਹੈ। ਤੇ ਕੰਮ ਹੈ ਜੀ ਇਹਨਾਂ ਦਾ ਕੈਨੇਡਾ ਦਾ ਵੀਜ਼ਾ ਆਇਆ ਹੋਇਆ ਇਹਨਾਂ ਦਾ ਤੇ ਜੀ ਆਈ ਸੀ ਇਹਨਾਂ ਨੇ ਪੈਸੇ ਪੇਡ ਕਰੇ ਹੋਏ ਨੇ। ਤੇ ਮੰਗ ਹੈ ਜੀ ਇਹਨਾਂ ਦੀ ਕਿ ਲੜਕਾ ਭਾਵੇਂ ਕਿਸੇ ਵੀ ਕਾਸਟ ਦਾ ਹੋਵੇ ਤੇ ਖਰਚਾ ਕਰਨ ਵਾਲਾ ਹੋਵੇ, ਤੇ ਸੰਪਰਕ ਕਰੋ ਇਹਨਾਂ ਨਾਲ ਦਿੱਤੇ ਗਏ ਨੰਬਰ ਤੇ ਤੇ ਵਧੇਰੇ ਜਾਣਕਾਰੀ ਲੈ ਸਕਦੇ ਹੋ।
ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਲੜਕੀ ਦਾ ਰਿਸ਼ਤਾ ਹੈ, ਪਤਾ ਦਿੱਲੀ ਤੋਂ ਨੇ ਇਹ, ਕਾਸਟ ਇਹਨਾਂ ਦੀ ਰਵਿਦਾਸੀ ਹੈ ਤੇ ਉਮਰ ਪੰਜ ਨੌ ਉੱਨੀ ਸੌ ਇਕਾਨਵੇਂ ਦਾ ਜਨਮ ਹੈ ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਬੀਕੌਮ ਦੀ, ਨਾਲ ਹੀ ਬੀਐਡ ਤੇ ਬਿਜ਼ਨਸ ਡਿਪਲੋਮਾ ਕਰਿਆ ਹੋਇਆ ਹੈ। ਤੇ ਭਰਾ ਇਹਨਾਂ ਦਾ ਇੱਕ ਹੈ, ਗੌਰਮੈਂਟ ਜੋਬ ਤੇ ਆ ਤੇ ਪਿਤਾ ਦਾ ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ। ਤੇ ਕੰਮ ਹੈ ਇਹਨਾਂ ਦਾ, ਇਹ ਕੈਨੇਡਾ ਦੇ ਵਿੱਚ ਜੋਬ ਕਰਦੇ ਨੇ। ਤੇ ਮੰਗ ਹੈ ਇਹਨਾਂ ਦੀ ਕਿ ਮੁੰਡਾ ਰਵਿਦਾਸੀਆ ਹੋਵੇ ਤੇ ਕੈਨੇਡਾ ਦੇ ਵਿੱਚ ਪੀਆਰ ਹੋਵੇ ਜੀ, ਪੱਕਾ ਹੋਵੇ ਲੜਕਾ ਕਹਿੰਦੇ। ਤੇ ਨਾਲ ਹੀ ਇਸ ਪਰਿਵਾਰ ਦਾ ਨੰਬਰ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਇਹਨਾਂ ਕੋਲੋਂ। ਤੇ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਲੜਕੀ ਦਾ ਰਿਸ਼ਤਾ ਇਹ ਤੇ ਪਤਾ ਇਹਨਾਂ ਦਾ ਟਾਂਡਾ ਹੁਸ਼ਿਆਰਪੁਰ ਕੋਲ ਤੇ ਕਾਸਟ ਇਹਨਾਂ ਦੀ ਕਸ਼ਯਪ ਰਾਜਪੂਤ ਤੇ ਉਮਰ ਹੈ ਲੜਕੀ ਦੀ, ਇੱਕੀ ਚਾਰ ਉੱਨੀ ਸੌ ਬਾਨਵੇਂ ਦਾ ਜਨਮ ਹੈ ਜੀ। ਤੇ ਕੱਦ ਇਹਨਾਂ ਦਾ ਪੰਜ ਫੁੱਟ ਸੱਤ ਇੰਚ ਦੀ ਹਾਈਟ ਹੈ ਲੜਕੀ ਦੀ। ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਪਲੱਸ ਟੂ ਤੇ ਨਾਲ ਇਹਨਾਂ ਨੇ ਏ ਐਨ ਐਮ ਨਰਸਿੰਗ ਦਾ ਕੋਰਸ ਕਰਿਆ ਹੋਇਆ ਹੈ। ਤੇ ਕੰਮ ਹੈ ਜੀ, ਕੁੜੀ ਪ੍ਰਾਈਵੇਟ ਨਰਸਿੰਗ ਜੋਬ ਕਰਦੀ ਹੈ ਇਹ। ਤੇ ਮੰਗ ਹੈ ਇਹਨਾਂ ਦੀ ਕਿ ਇਹਨਾਂ ਨੂੰ ਐਨ ਆਰ ਆਈ ਲੜਕਾ ਚਾਹੀਦਾ ਤੇ ਭਾਵੇਂ ਕਿਸੇ ਵੀ ਕਾਸਟ ਦਾ ਹੋਵੇ। ਤੇ ਨਾਲ ਹੀ ਇਹਨਾਂ ਦਾ ਨੰਬਰ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਲੈ ਕੇ ਰਿਸ਼ਤਾ ਪੱਕਾ ਕਰ ਸਕਦੇ ਹੋ। ਤੇ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਅੰਮ੍ਰਿਤਸਰ ਤੋਂ ਨੇ ਇਹ, ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਪਲੱਸ ਟੂ ਦੀ ਤੇ ਕੱਦ ਇਹਨਾਂ ਦਾ ਪੰਜ ਫੁੱਟ ਚਾਰ ਇੰਚ ਹੈ। ਤੇ ਕੰਮ ਹੈ ਜੀ ਇਹਨਾਂ ਦਾ ਕਿ ਇਹ ਤਬਲਾ ਕੀਰਤਨ ਦਾ ਕੰਮ ਕਰਦੇ ਨੇ ਜੀ, ਅੰਮ੍ਰਿਤਧਾਰੀ ਨੇ ਤੇ ਵਿਦੇਸ਼ ਵਿੱਚ ਵੀ ਇਹ ਜਾਂਦੇ ਨੇ ਕੀਰਤਨ ਕਰਨ। ਤੇ ਨਾਲ ਇਹਨਾਂ ਦੀ ਚਾਰ ਕਿੱਲੇ ਜ਼ਮੀਨ ਹੈ ਇਹਨਾਂ ਕੋਲ। ਤੇ ਇਹਨਾਂ ਦੀ ਲੱਤ ਦੇ ਵਿੱਚ ਮਾਮੂਲੀ ਜਿਹਾ ਨੁਕਸ ਆ ਜੀ ਕੋਈ। ਤੇ ਮੰਗ ਹੈ ਇਹਨਾਂ ਦੀ ਕਿ ਲੜਕੀ ਪਲੱਸ ਟੂ ਪਾਸ ਹੋਵੇ, ਵਧੀਆ ਘਰ ਤੋਂ ਹੋਵੇ। ਤੇ ਨਾਲ ਇਸ ਪਰਿਵਾਰ ਦਾ ਨੰਬਰ ਦਿੱਤਾ ਗਿਆ, ਤੁਸੀਂ ਬਾਕੀ ਜੋ ਵੀ ਜਾਣਕਾਰੀ ਹੈ ਇਹਨਾਂ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਰਿਸ਼ਤਾ ਪੱਕਾ ਕਰ ਸਕਦੇ ਹੋ ਜੀ। ਤੇ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਇਹ ਕੁੜੀ ਦਾ ਰਿਸ਼ਤਾ ਹੈ ਤੇ ਪਤਾ ਮੋਹਾਲੀ ਤੋਂ ਨੇ ਇਹ ਤੇ ਕਾਸਟ ਇਹਨਾਂ ਦੀ ਖੱਤਰੀ ਹੈ। ਭਰਾ ਇਹਨਾਂ ਦਾ ਇੱਕ ਹੈ, ਮੈਨੇਜਰ ਆ ਭਰਾ। ਤੇ ਉਮਰ ਹੈ ਇਹਨਾਂ ਦੀ ਸੱਤ ਦਸ ਉੱਨੀ ਸੌ ਬਾਨਵੇਂ ਦਾ ਜਨਮ ਹੈ ਤੇ ਕੱਦ ਇਹਨਾਂ ਦਾ ਪੰਜ ਫੁੱਟ ਇੱਕ ਇੰਚ ਦੀ ਹਾਈਟ ਹੈ ਜੀ। ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਬੀਟੈਕ ਦੀ ਤੇ ਨਾਲ ਹੀ master degree in journalism with master communication ਦੀ ਕਰੀ ਹੋਈ ਹੈ। ਤੇ ਕੰਮ ਹੈ ਜੀ ਇਹਨਾਂ ਦਾ, ਜੈਪਨੀਜ਼ ਕੰਪਨੀ ਦੇ ਵਿੱਚ ਇਹ ਕੰਮ ਕਰਦੇ ਨੇ। ਤੇ ਮਾਤਾ ਪਿਤਾ ਇਹਨਾਂ ਦੇ ਰਿਟਾਇਰਡ ਗੌਰਮੈਂਟ ਜੋਬ ਤੋਂ ਨੇ ਜੀ, ਸਰਕਾਰੀ ਨੌਕਰੀ ਕਰਦੇ ਸੀਗੇ। ਤੇ ਇਹਨਾਂ ਦੀ ਮੰਗ ਹੈ ਕਿ ਮੁੰਡਾ ਵੈਲ ਸੈਟਲ ਹੋਵੇ ਤੇ ਐਨ ਆਰ ਆਈ ਹੋਵੇ ਕਿਸੇ ਵੀ ਕੰਟਰੀ ਦੇ ਵਿੱਚ। ਤੇ ਨਾਲ ਇਸ ਪਰਿਵਾਰ ਦਾ ਨੰਬਰ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਇਹਨਾਂ ਕੋਲੋਂ।
ਤਾਂ ਇਹ ਸੀ ਅੱਜ ਦੇ ਆਪਣੇ ਕੁਝ ਰਿਸ਼ਤੇ ਜੀ। ਜਿੰਨੇ ਵੀ ਰਿਸ਼ਤੇ ਦਿੱਤੇ ਗਏ ਨੇ, ਨਾਲ ਹੀ ਉਹਨਾਂ ਦਾ ਨੰਬਰ ਦਿੱਤਾ ਗਿਆ ਹੈ। ਤੁਸੀਂ ਜਾਣਕਾਰੀ ਲੈ ਸਕਦੇ ਹੋ ਤੇ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਰਿਸ਼ਤਾ ਕਰਿਆ ਕਰੋ, ਕਿਉਂਕਿ ਸਾਡਾ ਕੰਮ ਸਿਰਫ ਐਡ ਦੇਣ ਦਾ ਜੀ। ਅਸੀਂ ਆਪ ਕੋਈ ਵੀ ਰਿਸ਼ਤਾ ਨਹੀਂ ਕਰਾਉਂਦੇ ਤੇ ਕਿਸੇ ਵੀ ਰਿਸ਼ਤੇ ਦੇ ਵਿੱਚ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ। ਆਪਣੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਿਆ ਕਰੋ ਤੇ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।